ਬੜੀ ਦੁਖਦਾਈ ਘਟਨਾ ਵਾਪਰੀ ਏ। ਗਰਮੀ ਇੰਨੀ ਜ਼ਿਆਦਾ ਹੋ ਗਈ, ਹੁਣ ਪਤਾ ਨਹੀਂ ਕਿਉਂ ਅੱਗ ਲੱਗੀ, ਕੰਪਰੈਸਰ ਫਟਿਆ, ਕੀ ਹੋਇਆ, ਉਹਦੇ ਕਰਕੇ ਪਤਾ ਨਹੀਂ ਕਿੰਨੇ ਜ਼ਿਆਦੇ ਬੱਚੇ ਵਿਚਾਰੇ ਜਿੰਦੇ ਜਲ ਗਏ ਨੇ ਉਹਦੇ 'ਚ, ਵੀਹ ਬੱਚੇ।
ਹੂੰ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਵੋਗੇ ਤੇ ਅਸੀਂ ਵੀ ਤੁਹਾਡੀਆਂ ਦੁਆਵਾਂ, ਤੁਹਾਡੇ ਪਿਆਰ ਦੇ ਨਾਲ ਬਹੁਤ ਵਧੀਆ ਹਾਂ, ਤਿੰਨੋਂ ਹੀ ਬਹੁਤ ਵਧੀਆ ਆ। ਇਬਾਦਤ ਤਾਂ ਕੁਝ ਜ਼ਿਆਦਾ ਹੀ ਵਧੀਆ ਹੈ, ਹੈਨਾ? ਕੀ ਵਧੀਆ ਤੇ ਵਧੀਆ ਦੱਸ ਹੈ, ਕਿੰਨੀ ਕੁ ਵਧੀਆ ਸਾਰਿਆਂ ਨੂੰ ਦੱਸ। ਹਾਂ, ਕੀ ਗੱਲ ਹੈ? ਇਹ ਆਪਣੀ ਮੰਮੀ ਨੂੰ ਬਹੁਤ ਤੰਗ ਕਰਨ ਲੱਗ ਗਈ ਅੱਜ ਕੱਲ, ਸੌਂਦੀ ਨਹੀਂ ਆਪਣੀ ਮੰਮੀ ਕੋਲੋਂ।
ਨੀਂਦ ਕਿਉਂ ਨਹੀਂ ਆਉਂਦੀ ਤੈਨੂੰ?
ਨਹੀਂ ਸੋਣਾ।
ਅੱਖਾਂ 'ਚ ਨੀਂਦ ਕਿੱਥੇ ਗਈ ਤੇਰੀ? ਦੋ ਦਿਨਾਂ ਤੋਂ ਨੀਂਦ ਗਾਇਬ ਹੋਈ ਪਈ ਤੇਰੀ।
ਉਹ ਉੱਡ ਗਈ ਕਿ ਨੀਂਦ ਉੱਡ ਗਈ।
ਰਾਤ ਨੂੰ ਵੀ ਗਿਆਰਾਂ ਬਾਰਾਂ ਵਜੇ ਆਤੇ ਇਹਨੇ ਅੱਜ ਵੀ।
ਆਏ ਹਾਏ ਆਏ ਹਾਏ ਆਏ ਹਾਏ, ਦੱਸੋ ਕੀ ਗੱਲ ਏ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਸਾਰਿਆਂ ਦੇ?
ਹਾਂ, ਸਾਰੇ ਵਧੀਆ ਨੇ।
ਗਰਮੀ ਬਹੁਤ ਆ,
ਗਰਮੀ ਅੱਤ ਕਰਾਈ ਵੀ ਅੱਤ,
ਬਹੁਤ ਜ਼ਿਆਦਾ ਗੰਦੇ ਵਾਲੀ ਗਰਮੀ ਪੈ ਰਹੀ ਆ। ਬਾਹਰ ਬਾਲਕਨੀ 'ਚ ਜਾਣਾ ਵੀ ਮਤਲਬ ਸਮਝ ਲਓ ਕਿ ਇੱਕ ਖਤਰੇ ਦੀ ਨਿਸ਼ਾਨੀ ਆ।
ਮੇਰੇ। ਸਹੀ ਗੱਲ ਏ, ਬਾਲਕਨੀ ਦੇ ਵਿੱਚ ਜਾਣਾ ਵੀ ਐਵੇਂ ਲੱਗਦਾ ਵੀ ਇੱਥੇ ਕਿੱਥੇ ਆ, ਮੈਂ ਤਾਂ ਗਿਆ ਹੀ ਨਹੀਂ, ਮੈਂ ਤਾਂ ਜਾਂਦਾ ਹੀ ਨਹੀਂ।
ਹੈ ਤੁਸੀਂ ਨੀ ਨਾ ਗਏ? ਪਰ ਚੱਲ ਤੁਸੀਂ ਤਾਂ ਹੁਣ ਬਾਹਰ ਬਾਹਰੋਂ ਹੋ ਕੇ ਆਏ ਨਾ। ਮੈਂ ਨਾ ਇੰਸਟਾਗ੍ਰਾਮ ਤੇ ਇੱਕ ਹਾਸੇ ਵਾਲੀ ਫਨੀ ਦੇਖ ਰਹੀ ਸੀ, ਲਿਖਿਆ ਹੋਇਆ ਸੀ, ਕਹਿੰਦੇ ਜਦੋਂ ਆਪਾਂ ਏਸੀ ਵਾਲੇ ਕਮਰੇ ਚ ਨਿਕਲ ਕੇ ਨਾਲ ਦੇ ਘਰ ਚ ਦੂਜੇ ਕਮਰੇ ਚ ਜਾਂਦੇ, ਇਦਾਂ ਲੱਗਦਾ ਜਿਵੇਂ ਕੁਫਰੀ ਸ਼ਿਮਲੇ ਤੋਂ ਅਸੀਂ ਜ- ਰਾਜਸਥਾਨ ਚ ਵੜ ਗਏ ਹੋਈਏ।
ਹੂੰ, ਇਹ ਸਹੀ ਗੱਲ ਏ, ਸਹੀ ਗੱਲ।
ਵੀ ਘਰ ਚ ਮਾਹੌਲ ਹੀ ਇਦਾਂ ਦਾ ਵਾ, ਏਸੀ ਵਾਲੇ ਰੂਮ ਤੇ ਜਿਹੜੇ ਦੂਜੇ ਕਮਰੇ ਹੁੰਦੇ ਜਿੱਥੇ ਏਸੀ ਨਹੀਂ ਚੱਲ ਰਿਹਾ ਹੁੰਦਾ, ਵੀ ਇੰਨੀ ਜ਼ਿਆਦਾ ਗਰਮੀ ਪੈ ਰਹੀ ਆ।
ਹੂੰ, ਸਹੀ ਗੱਲ।
ਹੁਣ ਅੱਖਾਂ ਮਲਣ ਡਈ।
ਹੁਣ ਨੀਂਦ ਆ ਰਹੀ ਏ।
ਇਹਨੂੰ ਨੀਂਦ ਪੂਰੀ, ਇਹਨੂੰ ਨੀਂਦ ਨੇ ਜ਼ੋਰ ਪਾਇਆ ਹੁੰਦਾ ਪੂਰਾ, ਪਰ ਇਹਨੇ ਸੌਣਾ ਨਹੀਂ ਆ ਜਿੰਨਾ ਚਿਰ ਤੱਕ ਇਹਨੂੰ ਕੋਈ ਸਵਾ ਜਿੰਨਾ ਚਿਰ ਤੱਕ ਇਹਨੂੰ ਕੋਈ ਸਵਾਵੇ ਨਾ ਨਾ ਆਪ, ਓਨਾ ਚਿਰ ਤੱਕ ਸੌਣਾ ਨਹੀਂ ਇਹਨੇ ਆਪ, ਹਨਾ?
ਹਾਂ, ਇਹਨੂੰ ਗੰਦੀ ਆਦਤ ਪੈਸੇ, ਆਪਣੇ ਆਪ ਸੋ ਜਾਣਾ ਚਾਹੀਦਾ ਇਹਨੂੰ।
ਆਪਣੇ ਆਪ ਨਹੀਂ ਸੌਂਦੀ ਆਪਣੇ ਆਪ। ਉਦੋਂ ਵੇਖਿਆ ਰਾਤ ਨੂੰ, ਉਦੋਂ ਹੀ ਮਤਲਬ ਇਹਨੂੰ ਬੜੀ ਨੀਂਦ ਨੇ ਜ਼ੋਰ ਪਾਇਆ ਸੀ, ਪਾਸੇ ਮਾਰੀ ਜਾਂਦੀ ਕਦੀ ਇੱਧਰ ਨੂੰ ਕਦੀ ਇੱਧਰ ਨੂੰ, ਖੁਸ਼ ਹੋਈ ਜਾਂਦੀ ਸੀ ਨੀਂਦ ਦੇ ਵਿੱਚ ਹੀ।
ਹੂੰ
ਤੇ ਫਿਰ ਜਦੋਂ ਸ਼ਿਪੀ ਨੇ ਉਹਨੂੰ ਗੋਦੀ ਚੜਾ ਕੇ ਸਵਾਇਆ ਤਾਂ ਮੈਂ ਨਾਲ ਦੀ ਨਾਲ ਹੀ ਸੌਂ ਗਈ ਫਿਰ ਮੇਰੀ ਟਿੰਡੀ ਜੀ।
ਹੂੰ। ਦੋਸਤੋ, ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਮੈਂ ਕਹਿੰਦਾ ਜੇ ਕਿਤੇ ਆਮ ਉਹ ਹੁੰਦਾ ਨਾ ਅੰਡਾ, ਅੰਡਾ ਬਾਹਰ ਰੱਖ ਆਈਏ ਨਾ, ਆਪਣੇ ਆਪ ਹੀ ਉਹਨੇ ਉਬਲ ਜਾਣਾ। ਜੇ ਵੀਡੀਓ ਵੀ ਬਣਾਈ ਸੀ, ਫਰਸ਼ ਦੇ ਉੱਪਰ ਨਾ ਅੰਡਾ ਰੱਖਤਾ, ਤੋੜ ਕੇ ਪਾਤਾ, ਉਹਦਾ ਆਮਲੇਟ ਬਣ ਗਿਆ।
ਆਹੋ, ਇੱਕ ਤਾਂ ਕਿਸੇ ਨੇ ਵੀਡੀਓ ਬਣਾਈ ਸੀ ਇਦਾਂ। ਹੂੰ
ਸੋਚੋ ਕਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ। ਮਤਲਬ ਇਸ ਵਾਰ ਤਾਂ ਕਹਿੰਦੇ ਰਿਕਾਰਡ ਜੇ ਟੁੱਟ ਰਹੇ ਨੇ, ਕਿਉਂਕਿ ਮਈ ਦੇ ਵਿੱਚ ਇੰਨੀ ਜ਼ਿਆਦਾ ਗਰਮੀ ਪਈ ਹੈ, ਹਲੇ ਜੂਨ ਆਣਾ, ਫਿਰ ਜੁਲਾਈ ਆਣੀ ਹੈ। ਵਾਹਿਗੁਰੂ ਵਾਹਿਗੁਰੂ।
ਹੂੰ
ਵੈਸੇ ਕਹਿੰਦੇ ਨੇ ਮੌਨਸੂਨ ਜਲਦੀ ਆ ਜਾਊਗਾ, ਬਾਰਿਸ਼ਾਂ ਜਲਦੀ ਆ ਜਾਣੀਆਂ, ਪਰ ਉਹਦੇ ਨਾਲ ਵੀ ਨੁਕਸਾਨ ਹੈ, ਜਲਦੀ ਆਉਣ ਦਾ ਵੀ ਨੁਕਸਾਨ ਹੈ, ਭਾਰੀ ਮਾ ਬਾਰਿਸ਼, ਕਿਉਂਕਿ ਜਿੰਨੀ ਗਰਮੀ ਪੈਣੀ ਉਨੇ ਜ਼ਿਆਦਾ ਮੀਂਹ ਪੈਣੇ ਨੇ, ਕਿਉਂਕਿ ਤੁਹਾਨੂੰ ਪਤਾ ਹੈ ਪਿਛਲੇ ਸਾਲ ਕੀ ਹੋਇਆ ਸੀ।
ਹੂੰ।
ਇੱਕ ਹੋਰ ਬੜੀ ਦੁਖਦਾਈ ਘਟਨਾ ਵਾਪਰੀ ਏ ਕਿ ਹਰਿਆਣਾ ਦੇ ਵਿੱਚ ਹੋਇਆ ਨਾ ਕਿਰਨੋ, ਕਿੱਥੇ ਹੋਇਆ?
ਪਤਾ ਨਹੀਂ ਯਾਰ ਕਿੱਥੇ ਆ ਮੈਨੂੰ। ਹਾਂ, ਰਾਜਕੋਟ, ਰਾਜਕੋਟ ਆ।
ਇੱਕ ਰਾਜਕੋਟ ਦੇ ਵਿੱਚ ਹੋਇਆ, ਪਤਾ ਨਹੀਂ ਕਿੱਥੇ ਹੋਇਆ। ਇੱਕ ਜਿਵੇਂ ਇੱਕ ਉਹ ਨਹੀਂ ਹੁੰਦਾ ਬੱਚਿਆਂ ਦਾ ਖੇਡਣ ਵਾਲਾ ਫਨ ਸਿਟੀ ਟਾਈਪ ਜਿਹਾ ਹੁੰਦਾ ਕੁਝ, ਇਨਡੋਰ ਗੇਮਿੰਗਸ ਹੁੰਦੀਆਂ ਨੇ, ਗੇਮ ਜ਼ੋਨ ਸੀ ਬੱਚਿਆਂ ਦਾ, ਜਿਵੇਂ ਛੋਟੇ ਛੋਟੇ ਬੱਚੇ ਖੇਡਦੇ ਨੇ।
ਗੇਮ ਜ਼ੋਨ, ਹਾਂ। ਹੂੰ
ਉੱਥੇ ਗਰਮੀ ਇੰਨੀ ਜ਼ਿਆਦਾ ਹੋ ਗਈ, ਹੁਣ ਪਤਾ ਨਹੀਂ ਕਿਉਂ ਅੱਗ ਲੱਗੀ, ਕੰਪਰੈਸਰ ਫਟਿਆ, ਕੀ ਹੋਇਆ, ਉਹਦੇ ਕਰਕੇ ਪਤਾ ਨਹੀਂ ਕਿੰਨੇ ਜ਼ਿਆਦਾ ਬੱਚੇ ਵਿਚਾਰੇ ਜਿੰਦੇ ਜਲ ਗਏ ਨੇ ਉੱਥੇ 'ਚ।
ਹੂੰ
ਵੀਹ ਬੱਚੇ, ਜੋ ਅਸੀਂ ਨਿਊਜ਼ ਦੇਖੀ ਵੀਹ ਬੱਚਿਆਂ ਦੀ, ਮਤਲਬ ਇੱਕ ਤਾਂ ਇੰਨੀ ਗਰਮੀ, ਇੱਕ ਉਹਦੇ ਕਰਕੇ ਹਨਾ, ਮਤਲਬ ਬਰਦਾਸ਼ਤ ਹੀ ਨਹੀਂ ਹੋਈ ਇਸ ਚੀਜ਼ ਸੁਣ ਕੇ ਨਾ, ਵੀ ਇੱਕ ਨਾ ਮਨ ਦਹਿਲ ਗਿਆ ਵੀ ਨਿੱਕੇ ਨਿੱਕੇ ਬੱਚੇ ਵਿਚਾਰੇ ਜਲ ਗਏ ਹਨਾ।
ਹੂੰ ਬੱਚਿਆਂ ਚ ਸਹੀ ਗੱਲ ਆ।
ਬੜਾ ਬੜਾ ਗੰਦੀ ਘਟਨਾ ਵਾਪਰੀ ਹੈ। ਤੇ ਦੋਸਤੋ ਅਵੋਇਡ ਕਰੋ।
ਹੂੰ
ਪਤਾ ਕੀ ਹੈ, ਮੈਂ ਤੁਹਾਨੂੰ ਇੱਕ ਸੱਚੀ ਦੱਸਦਾ, ਅਸੀਂ ਵੀ ਵਲੋਗਿੰਗ ਨਹੀਂ ਕਰ ਰਹੇ ਕਿਉਂਕਿ ਘਰ ਦੇ ਵਿੱਚ ਹੀ ਆ ਵਲੋਗਿੰਗ, ਹਲੇ ਬਾਹਰ ਕਿਤੇ ਨਹੀਂ ਨਿਕਲ ਰਹੇ ਹੈਗੇ। ਸਾਨੂੰ ਕੋਈ ਲੋੜ ਨਹੀਂ ਵੀ ਹਨਾ ਵੀ ਆਪਾਂ ਸਿਰਫ ਵਲੋਗ ਬਣਾਉਣ ਦੇ ਚੱਕਰ 'ਚ ਕਿ ਇੱਧਰ ਉੱਧਰ ਜਾਈਏ ਨਾ, ਸਾਨੂੰ ਕੋਈ ਜ਼ਰੂਰਤ ਨਹੀਂ ਹੈਗੀ।
ਹੂੰ
ਪ੍ਰਮੋਸ਼ਨਸ ਵਾਸਤੇ ਸਾਨੂੰ ਕਾਫੀ ਕਾਲਸ ਆ ਚੁੱਕੀਆਂ ਨੇ, ਤੁਸੀਂ ਮੰਨੋਗੇ ਅਲੱਗ-ਅਲੱਗ ਕਈ ਸ਼ਹਿਰਾਂ ਦੇ ਵਿੱਚੋਂ ਸਾਨੂੰ ਕਾਲਸ ਆਈਆਂ ਨੇ, ਵਿਜ਼ਿਟ ਕਰੋ, ਸਾਡੀ ਪ੍ਰਮੋਸ਼ਨਸ ਕਰੋ। ਅਸੀਂ ਬਿਲਕੁਲ ਮਨਾ ਕਰ ਦਿੱਤਾ। ਤੁਹਾਨੂੰ ਯਾਦ ਹੈ ਇੱਕ ਸੂਰਤ ਗਿਆ ਸੀ ਮੈਂ ਲਾਸਟ ਟਾਈਮ, ਮੈਨੂੰ ਹੁਣ ਫੇਰ ਸੂਰਤ ਤੋਂ ਫੇਰ ਕਾਲ ਆਈ ਹੋਈ ਹੈ ਕੋਈ ਹੋਰ ਬ੍ਰਾਂਡ ਦੀ ਵੀ ਤੁਸੀਂ ਆ ਜਾਓ। ਮੈਂ ਉੱਥੇ ਵੀ ਮਨਾ ਕਰਦਾ, ਮੈਂ ਨਹੀਂ ਆਉਣਾ ਵੀ ਬਹੁਤ ਜ਼ਿਆਦਾ ਗਰਮੀ ਹੈ, ਕਿਉਂਕਿ ਮੈਂ ਇਬਾਦਤ ਨੂੰ ਤੇ ਕਿਰਨ ਨੂੰ ਕਿੱਥੇ ਲੈ ਕੇ ਜਾਵਾਂਗਾ ਔਰ ਮੈਂ ਵੀ ਕਿੱਥੇ ਇੰਨੀ ਗਰਮੀ 'ਚ ਜਾਊਂਗਾ ਹਨਾ।
ਹੂੰ
ਮੈਂ ਕਿਹਾ ਹਾਲੇ ਰੁਕ ਜਾਓ ਵੀ ਜੇ ਮੌਸਮ ਠੰਡੇ ਹੋਣਗੇ ਫਿਰ ਦੇਖਾਂਗੇ, ਵੀ ਸੌਰੀ ਮੈਂ ਮਨਾ ਕਰ ਦਿੱਤਾ ਕਿਉਂਕਿ ਗਰਮੀ ਹੈ ਹੀ ਬਹੁਤ।
ਸਹੀ ਗੱਲ ਆ, ਘਰੇ ਠੀਕ ਆ ਬੇਬੇ।
ਘਰੇ ਠੀਕ ਆ, ਆ ਬੈਠੇ ਆ ਏਸੀ 'ਚ ਬੈਠੇ ਆਪਣਾ ਕੰਮ ਕਰ ਰਹੇ ਆ ਲੈਪਟਾਪ ਲੈ ਕੇ। ਤੇ ਅੱਜ ਕੱਲ੍ਹ ਤਾਂ ਮੇਰੇ ਨਾਲ ਕਿਰਨ ਵੀ ਹੋ ਗਏ ਨੇ ਸ਼ੁਰੂ।
ਹਾਂ, ਮੈਨੂੰ ਵੀ ਨਾਲ ਫਸਾਇਆ, ਘਰ ਦਾ ਕੰਮ ਵੀ ਕਰੋ, ਤੁਹਾਡੇ ਨਾਲ ਵੀ ਕਰਾਉਣਾ ਪੈਂਦਾ, ਬੜਾ ਔਖਾ ਹੋ ਜਾਂਦਾ।
ਨਹੀਂ ਹੁਣ ਤੁਹਾਨੂੰ ਪਤਾ ਫਿਰ ਜੇ ਤੁਸੀਂ ਸੂਟ ਲੈਣੇ ਨੇ ਸੋਹਣੇ ਸੋਹਣੇ ਤਾਂ ਕੰਮ ਤਾਂ ਕਰਨਾ ਹੀ ਪੈਣਾ।
ਮੈਂ ਸੂਟ ਅਮ, ਸੂਟਾਂ ਦਾ ਤੇ ਮਜ਼ਾ ਹੀ ਮਰ ਗਿਆ, ਇੰਨੀ ਗਰਮੀ ਪੈਣ ਦੀ ਕਿਤੇ ਜਾਏ।
ਸਹੀ ਗੱਲ ਕਿਰਨ ਨੇ ਸੂਟ ਬਾਹਲੇ ਸਵਾ ਲਏ ਤਾਂ ਉਹਦਾ ਕਿਸੇ ਕਿਸੇ ਕੰਮ ਨਹੀਂ ਆਏ, ਕਿਸੇ ਕੰਮ ਨਹੀਂ ਆਏ ਸੂਟ ਉਹ।
ਤੁਹਾਨੂੰ ਪਤਾ ਸੀ ਮੈਂ ਸੂਟ ਸੀਨੇ ਦਿੱਤੇ, ਮੈਂ ਤਾਂ ਫੋਨ ਹੀ ਨਹੀਂ ਕਰ ਰਹੀ ਵੀ ਕਦੋਂ ਸੀਤੇ ਜਾਣ ਕਦੋਂ ਨਹੀਂ, ਕਿਉਂਕਿ ਗਰਮੀ 'ਚ ਕਿਤੇ ਜਾਇਆ ਹੀ ਨਹੀਂ ਜਾ ਰਿਹਾ।
ਘਰੇ ਪਾ ਪੁ ਲਿਆ ਕਰੋ ਸ਼ੌਂਕ।
ਚਲੋ ਉਹ ਤੇ ਜਦੋਂ ਅਸੀਂ ਵੀਡੀਓ ਸ਼ੂਟ ਕਰਦੇ ਆ, ਜਿਵੇਂ ਰੀਲਸ ਬਣਾਉਂਦੇ ਆ ਜਾਂ ਕੋਈ ਫਨੀ ਵੀਡੀਓ ਪਾਉਂਦੇ ਆ, ਉਹਦੇ ਵਿੱਚ ਤਾਂ ਅਸੀਂ ਪਾ ਹੀ ਲੈਂਦੇ ਆ ਵੈਸੇ ਸੂਟ।
ਕਿਰਨ ਨੇ ਵਾਧੂ ਸੂਟ ਸਵਾ ਲਏ ਗਰਮੀਆਂ ਦੇ, ਇੰਨੇ ਕਿਤੇ ਜਾ ਹੀ ਨਹੀਂ ਰਹੇ, ਘਰੇ ਬਹਿਣਾ ਪੈਂਦਾ, ਗਰਮੀ ਬਹੁਤ ਜ਼ਿਆਦਾ ਪੈ ਗਈ।
ਇੰਨੀ ਗਰਮੀ ਪੈ ਗਈ। ਹੂੰ
ਤੇ ਮੇਰਾ ਤੁਹਾਨੂੰ ਪਤਾ ਵੀ ਮੈਂ ਇਮੀਗ੍ਰੇਸ਼ਨ ਦਾ ਕੰਮ ਕਰਦਾ ਨਾਲ, ਤੇ ਫਾਈਲਿੰਗ ਦਾ ਸਾਡਾ ਕੰਮ ਇਹਨਾਂ ਦਿਨਾਂ ਵਿੱਚ ਕਿਉਂਕਿ ਸਾਡਾ ਸੀਜ਼ਨ ਹੁੰਦਾ, ਮੈਂ ਹਰ ਵਲੋਗ ਵਿੱਚ ਕਹਿੰਦਾ ਕਿ ਸਾਡਾ ਸੀਜ਼ਨ ਹੁੰਦਾ ਹੈ ਟੂਰਿਸਟ ਸੀਜ਼ਨ, ਕਿਸੇ ਦੇ ਹੋਟਲਸ ਬੁੱਕ ਹੋ ਰਹੇ ਨੇ, ਕਿਸੇ ਦੇ ਪੈਕੇਜਸ ਰੈਡੀ ਹੋ ਰਹੇ ਨੇ, ਫਲਾਈਟਸ ਦੇ ਰਹੇ ਹਾਂ, ਵੀਜ਼ੇ ਅਪਲਾਈ ਹੋ ਰਹੇ ਨੇ, ਮਤਲਬ ਬਹੁਤ ਕੁਝ ਹੋ ਰਿਹਾ। ਤੇ ਨਾਲ ਮੈਂ ਕਿਰਨ ਨੂੰ ਵੀ ਜੁਆਇਨ ਕਰਾ ਲਿਆ ਕਿ ਤੁਸੀਂ ਬੈਠੋ, ਕਿਉਂਕਿ ਬਹੁਤ ਜ਼ਿਆਦਾ ਬਰਡਨ ਹੋ ਜਾਣਾ। ਤੁਸੀਂ ਦੇਖਿਆ ਹੋਣਾ ਕਿ ਦੋ ਤਿੰਨ ਦਿਨ ਤੋਂ ਵਲੋਗ ਰੈਗੂਲੈਰਿਟੀ ਨਹੀਂ ਹੈਗੀ ਹੈ, ਸੋ ਕੰਮ ਕਰ ਰਿਹਾ।
ਮੈਨੂੰ ਤਾਂ ਤੁਸੀਂ ਫਸਾ ਲਿਆ।
ਨਹੀਂ ਫਸਾਉਣ ਵਾਲੀ ਕਿਹੜੀ ਗੱਲ ਹੈ ਭਾਈ।
ਇੱਕ ਤਾਂ ਮੇਰੀ ਮਤਲਬ ਹੈਲਥ ਚਲੋ ਠੀਕ ਆ, ਬੈਟਰ ਅੱਗੇ ਨਾਲੋਂ, ਡਾਕਟਰ ਨੇ ਮੈਡੀਸਨ ਦਿੱਤੀ ਸੀ, ਬਟ ਫਿਰ ਵੀ ਅਜੇ ਬੋਡੀ ਚੋਂ ਜਿਵੇਂ ਫੀਵਰ ਨਹੀਂ ਹੁੰਦਾ, ਆਪਾਂ ਜਦੋਂ ਚੈੱਕ ਕਰਦੇ ਹਾਂ ਤਾਂ ਨਾ ਮੇਰਾ ਟਾਈਫਾਇਡ ਫੀਵਰ, ਬਸ ਵੈਸੇ ਬੋਡੀ ਚੋਂ ਸੇਕ ਜਿਹਾ ਨਿਕਲਦਾ ਵਾ ਤੇ ਥੋੜਾ ਜਿਹਾ ਲੋ ਜਿਹਾ ਫੀਲ ਕਰ ਕਰਦੀ ਆ।
ਹੂੰ ਤਾਂ ਹੀ ਤਾਂ ਹੀ ਮੈਂ ਤੁਹਾਨੂੰ ਛੋਟਾ ਜਿਹਾ ਡਿਪਾਰਟਮੈਂਟ ਦਿੱਤਾ ਇੱਕ, ਹਾਂ ਇੱਕ ਛੋਟਾ ਇੱਕ ਛੋਟਾ ਜਿਹਾ ਡਿਪਾਰਟਮੈਂਟ।
ਅੱਛਾ, ਛੋਟਾ ਜਿਹਾ ਡਿਪਾਰਟਮੈਂਟ ਦਿੱਤਾ ਆ, ਐਡਾ ਵੱਡਾ ਡਿਪਾਰਟਮੈਂਟ ਜਿਹੜਾ ਮੇਰੇ ਕੋਲ ਬੈਠਾ ਹੋਇਆ ਸਾਂਝਾ, ਬਸ ਉਹੀ ਆਉਂਦਾ ਤੁਹਾਡੇ ਸੌਣ ਦਾ ਕੰਮ, ਬਾਕੀ ਸਾਰਾ ਡਿਪਾਰਟਮੈਂਟ ਮੇਰੇ ਹੱਥ 'ਚ ਹੁੰਦਾ ਇਹਦਾ।
ਇਹ ਇਹ ਤਾਂ ਸਾਡਾ ਇਹ ਤਾਂ ਸਾਡਾ ਸਾਂਝਾ ਡਿਪਾਰਟਮੈਂਟ ਹੈ।
ਤੁਸੀਂ ਸਿਰਫ ਇੱਕ ਜਿਵੇਂ ਫਾਈਲ ਤੇ ਸਾਈਨ ਮਾਰ ਜੇ ਮੰਨ ਲਓ ਮੈਂ ਸਾਰੀ ਫਾਈਲ ਤਿਆਰ ਕਰ ਲਈ ਆ, ਬਸ ਹੁਣ ਇੱਕ ਸੈਂਡ ਮਾਰਨੀ, ਘੁੱਗੀ ਮਾਰਨੀ ਆ, ਉਹ ਤੇ ਮਿੰਟ ਚ ਘੁੱਗੀ ਐ ਐ ਐ ਸਵਾ ਕੇ ਮਾਰ ਕੇ ਚੱਲ, ਬਾਕੀ ਸਾਰਾ ਡਿਪਾਰਟਮੈਂਟ ਮੇਰੇ ਕੋਲ ਹੈ।
ਹਾਂ, ਉਹ ਨਾ ਨਾ ਨਾ, ਉਹ ਤਾਂ ਠੀਕ ਏ। ਇਹਨੂੰ ਖਿਡਾਣਾ ਨਹੀਂ, ਖੇਡਣਾ ਨਹੀਂ ਆਉਂਦਾ ਕਾਚੀ, ਖੇਡਣਾ ਨਹੀਂ ਆਉਂਦਾ। ਮਿੰਟ 'ਚ ਇਹ ਸਾਡੀ ਗੱਲਾਂ ਧਿਆਨ ਨਾਲ ਸੁਣਦੀ ਰਹਿੰਦੀ, ਫਿਰ ਹੱਸਣ ਲੱਗ ਜਾਂਦੀ ਬਾਅਦ ਚ ਜਦੋਂ ਇਹਦੇ ਵੱਲ ਧਿਆਨ ਦਿੰਦੇ ਆ।
ਮੇਰੀ ਬਿਬੜੀ ਜੀ।
ਤੰਗ ਨਹੀਂ ਕਰਦੀ।
ਹੂੰ
ਇਹ ਕਿਰਨ ਨੂੰ ਮੈਂ ਡਿਪਾਰਟਮੈਂਟ ਦਿੱਤਾ ਵੀ ਇੱਕ ਵਾਰੀ, ਕਿਉਂਕਿ ਹੁਣ ਫਾਈਲਸ ਕੁਝ ਜ਼ਿਆਦੀਆਂ ਆ ਜਾਂਦੀਆਂ ਨੇ, ਫਿਰ ਕਈ ਵਾਰ ਮਿਸਟੇਕ ਨਾ ਹੋ ਜੇ। ਹਰੇਕ ਫਾਈਲ ਜਦੋਂ ਕੰਪਲੀਟ ਹੁੰਦੀ, ਮੈਂ ਕਿਰਨ ਨੂੰ ਦੇ ਦਿੰਦਾ ਵੀ ਕ੍ਰੋਸ ਚੈੱਕ ਕਰ ਲਓ ਵੀ ਮਿਸਟੇਕਸ ਵਗੈਰਾ ਹੈ ਨਾ। ਹੱਸ ਰਹੀ ਹੈ ਵੀ ਮਿਸਟੇਕਸ, ਨੇਮ, ਉਹਨਾਂ ਦਾ passport number, date of birth ਵਗੈਰਾ, ਜਾਂ ਹੋਰ ਇੱਕ ਵਾਰੀ ਕੜੀ ਨਾ ਕੜੀ, ਕਿਉਂਕਿ ਸ਼ੀ ਨੋਜ਼ ਐਵਰੀਥਿੰਗ। ਕਿਰਨ ਨੂੰ ਪਤਾ ਫਾਈਲਿੰਗ ਬਾਰੇ। ਸੋ ਇੱਕ ਵਾਰੀ ਨਿਗਾਹ ਚੋਂ ਕੱਢ ਲੈਂਦੇ ਨੇ ਸਾਰੀ ਕੰਪਲੀਟ ਫਾਈਲ, ਫਿਰ ਉਹਨੂੰ ਡਨ ਕਰਕੇ ਫਾਈਲ ਪੈਕੇਜ ਉਹ ਲਿਫਾਫੇ 'ਚ ਪਾ ਕੇ ਆਪਣੇ ਉਹ ਉਹਦੇ ਕਲੀਅਰ ਬੈਗ 'ਚ ਅਸੀਂ ਰੱਖ ਲੈਣਾ ਸਾਈਡ ਤੇ ਵੀ ਡਨ ਹੈ। ਸੋ ਇਹ ਹੈ ਕਿ ਮੈਂ ਇੱਕ ਵਾਰੀ ਚੈੱਕ ਕਰ ਫਿਰ ਕਿਰਨ ਨੂੰ ਦਿੰਦਾ ਹਨਾ, ਕਿਉਂਕਿ ਇਹ ਡਬਲ ਡਬਲ ਮੇਰੇ ਤੋਂ ਮਿਹਨਤ ਨਹੀਂ ਹੁੰਦੀ ਹੁਣ, ਕਿਉਂਕਿ ਜ਼ਿਆਦਾ ਜਦੋਂ ਕੰਮ ਹੋ ਜੇ।
ਹੂੰ
ਦੋ ਮੁੰਡੇ ਜਿਹੜੇ ਰੱਖੇ ਹੋਏ ਨੇ, ਟੀਮ ਮੈਂਬਰਸ ਨੇ, ਉਹ ਉਹ ਵਰਕ ਫਰੋਮ ਹੋਮ ਕਰਦੇ ਨੇ, ਉਹਨਾਂ ਨੂੰ ਵਰਕ ਫਰੋਮ ਹੋਮ ਕਰਵਾਈ ਜਾਂਦਾ ਵੀ ਫਾਰਮ ਵਗੈਰਾ ਉਹ ਰੈਡੀ ਕਰੀ ਜਾਂਦੇ ਨੇ, ਬਾਕੀ ਤੇ ਮੈਂ ਕਰੀ ਜਾਂਦਾ। ਪਰ ਬੜੀ ਸਪੀਡ ਅਪ ਕੀਤਾ ਹੋਇਆ ਕੰਮ, ਹਾਲੇ ਵੀ ਸਾਡਾ ਬਹੁਤ ਪੈਂਡਿੰਗ ਕੰਮ ਪਿਆ। ਕੋਈ ਨਹੀਂ, ਥੋੜੇ ਦਿਨ ਦੀ ਗੱਲ ਏ ਆ, ਦੋ ਕੁ ਮਹੀਨੇ।
ਦੋ ਕੁ ਮਹੀਨੇ ਦੀ ਗੱਲ ਬਾਅਦ ਚ ਇਬਾਦਤ ਦਾ ਵੀ ਲੱਗ ਜਾਣਾ ਨਾ। ਇਹ ਕਿਹੜਾ ਚਾਹ ਹੋਤੀ ਹੈ?
ਨਹੀਂ, ਦੋ ਕੁ ਮਹੀਨੇ ਤੱਕ ਔਖਾ ਹੈ ਬਸ, ਜਦੋਂ ਸੀਜ਼ਨ ਥੋੜਾ ਠੰਡਾ ਪੈ ਗਿਆ ਫਿਰ ਆਰਾਮ ਨਾਲ ਹੋ ਜਾਏਗਾ, ਫਿਰ ਸਲੋ ਹੋ ਜਾਏਗਾ।
ਆਹੋ। ਹਮ, ਚਲੋ ਇੰਨਾ ਇਹ ਵੀ ਆ ਕਿ ਆਪਾਂ ਮਤਲਬ ਘਰੇ ਆ, ਗਰਮੀ ਵੀ ਬੜੀ ਆ ਤੇ ਘਰੇ ਚ ਕੰਮ ਕਰਨਾ ਈਜ਼ੀ ਹੁੰਦਾ ਵਾ ਹਨਾ, ਠੀਕ ਆ, ਹੋ ਜਾਂਦਾ ਮੈਨੇਜ।
ਹੂੰ, ਘਰੇ ਠੀਕ ਹੈ। ਹੂੰ, ਸਟੂਡੀਓ 'ਚ ਬੈਠ ਜਾਂਦੇ ਆਰਾਮ ਦੇ ਨਾਲ, ਕਿਰਨ ਨੂੰ ਇੱਥੇ ਬਿਠਾ ਦੇਣਾ, ਆਰਾਮ ਨਾਲ ਬੈਠੇ ਦੇਖਦੇ ਰਹਿੰਦੇ ਨੇ।
ਹਮ ਰੋਟੀ ਖਾਈਏ, ਭੁੱਖ ਬੜੀ।
ਹਾਂ, ਰੋਟੀ ਖਾ ਲਈ, ਰੋਟੀ ਬੜੀ ਭੁੱਖ ਲੱਗੀ ਹੈ, ਰੋਟੀ ਬਣਾਓ, ਕਿਉਂਕਿ ਮੈਂ ਹੁਣੀ ਬਾਹਰ ਗਿਆ ਹੋਇਆ ਸੀ, ਕੰਮ ਸੀ ਮੈਨੂੰ, ਤੇ ਮੈਂ ਕੁਝ ਨਾਰੀਅਲ ਪਾਣੀ ਵਗੈਰਾ ਲੈ ਕੇ ਆਇਆ ਪੀਣ ਲਈ, ਤੇ ਉਹ ਪੀਂਦੇ ਹਾਂ।
ਇਬਾਦਤ, ਕਿਵੇਂ ਦਾ ਲੱਗ ਰਿਹਾ ਐਪਲ? ਖੱਟਾ ਖੱਟਾ ਲੱਗ ਰਿਹਾ। ਕਿੱਡੇ ਮਜ਼ੇ ਨਾਲ ਬੈਠੀ ਖਾਣ ਵਾਸਤੇ ਪਬਰੋ ਜੀ। ਇਬਾਦਤ ਛੋਨੇ, ਹਲੋ, ਮੂੰਹ ਦੇਖਿਓ ਇਹਦਾ। ਪਹਿਲੀ ਵਾਰੀ ਐਪਲ ਤੇ ਮੂੰਹ ਇਹਨੇ ਥੋੜਾ ਜਿਹਾ ਕੀਤਾ ਸੀ, ਪਰ ਹੁਣ ਇਹਨੂੰ ਆਦਤ ਜੀ ਪੈ ਗਈ ਆ, ਖਾ ਲੈਂਦੀ ਹੁਣ। ਬਾਕੀ ਕਈ ਵਾਰੀ ਐਪਲ ਥੋੜਾ ਬਹੁਤਾ ਖੱਟਾ ਜਿਹਾ ਵੀ ਹੋ ਜਾਂਦਾ ਨਾ, ਤੇ ਉਹ ਇਹਨੂੰ ਲੱਗਦਾ ਥੋੜਾ ਜਿਹਾ। ਸੋਨੀ, ਮਜ਼ਾ ਆ ਰਿਹਾ ਖਾ ਕੇ? ਟੇਸਟੀ ਲੱਗ ਰਿਹਾ ਸੀ ਸੋਨੇ ਨੂੰ? ਵੈਰੀ ਗੁੱਡ ਮੇਰਾ ਸੋਨਾ ਬੇਬੀ। ਪਾਪਾ ਕਿੱਥੇ ਨੇ? ਹੈਂ। ਚਲ ਖਾ ਲੋ, ਖਾ ਲੋ, ਖਾ ਲੋ ਮੇਰਾ ਪੁੱਤ। ਆ ਲੋ, ਆ ਕਰੋ ਆ। ਹਾਂ, ਇੱਧਰ।
ਆ ਗਏ ਪਾਪਾ ਤੁਹਾਡੇ ਕਲਾਚ ਲਗਾ ਕੇ। ਹੈ ਐਪਲ ਸ਼ੈਪਲ ਤੁਸੀਂ ਖਾ ਲਿਆ ਹੈ? ਹੈਂ? ਦੇਖੋ, ਐਪਲ ਖਾ ਲਿਆ ਸੀ। ਚਲ ਡਾਂਸ ਕਰੀਏ। ਚਿਕ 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 ਚਿਕ। ਉਧਰ ਦੇਖੋ, ਮੰਮਾ ਵੀਡੀਓ ਬਣਾ।
ਇਬਾਦਤ ਤੇ ਕੀ ਹੋ ਰਿਹਾ? ਇਬਾਦਤ ਓਏ, ਇਬਾਦਤ
ਅੱਜ ਨਹੀਂ ਦੇਖਣਾ ਕਿ ਇੱਧਰ ਅੱਜ ਨਹੀਂ,
ਆ ਕਹਿੰਦੀ ਹੋਣੀ ਉਦੋਂ ਜਦੋਂ ਦਾ ਡੈਡੀ ਕਲਾਸ ਲਾ ਰਿਹਾ, ਮੈਨੂੰ ਚੰਗਾ ਬੋਰ ਕੀਤਾ ਮੰਮੀ ਨੇ, ਉਹ ਨਹੀਂ ਵੇਖਣ ਤੇਰੇ ਵੱਲ।
ਉਹ ਨਹੀਂ ਦੇਖਣਾ।
ਹੁਣ ਡੈਡੀ ਵੱਲ, ਡੈਡੀ ਨਾਲ ਬਸ ਖੇਡਣਾ।
ਚਿਕ ਚਿਕ ਮੇਰੀ
ਬਸ ਇਹੋ ਮਿਸ ਕਰਦੀ ਵੀ ਮੇਰਾ ਡੈਡੀ ਕਦੋਂ ਆਉਣ।
ਹੈ, ਇਹ ਮੇਰੀ ਲਾਡੋ ਰਾਣੀ ਹੈ, ਮੇਰੀ ਕੁਕੜੋ ਛੋਨੇ ਛੋ ਦਾੜੀ ਚੁੱਪ ਦੇ, ਦਾੜੀ ਚੁੱਪ ਦੇ ਐਵੇਂ ਹੁਣ ਤੇ ਚੁੱਪ।
ਇਬਾਦਤ ਨੀ ਪਾਪਾ ਦੀ ਪਰੀ, ਮੰਮੀ ਨਾਲ ਵੀ ਲਾਡੀਆਂ ਚਾਡੀਆਂ ਕਰ ਲਾ, ਮੰਮੀ ਨਾਲ ਵੀ ਕਰ ਲਾ ਲਾਡੀਆਂ ਚਾਡੀਆਂ।
ਅੱਛੀ ਨਹੀਂ ਕਰਨੀਆਂ, ਅੱਛੀ ਨਹੀਂ ਕਰਨੀਆਂ, ਅੱਛੀ ਨਹੀਂ ਕਰਨੀਆਂ, ਕਿਚਨ ਨਾਲ ਲਾਦੀਆਂ ਛਾੜੀਆਂ।
ਇਬਾਦਤ,
ਹਾਂਜੀ,
ਇਬਾਦਤ ਹੁਣ ਵੀ ਤਾਂ ਵੇਖਿਆ ਨਾ, ਹੁਣ ਤੇਰਾ ਛਣਕਣਾ ਵੱਜਿਆ। ਆਏ ਹਾਏ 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 ਹਾਏ, ਹੁਣੇ ਫੜ ਲੈਣਾ ਜਿੱਦਾਂ, ਹੁਣੇ ਹੁਣੇ ਹੁਣੇ।
ਹਾਏ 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 ਹਾਏ। ਹੋ
ਹੋਏ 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 ਹੋਏ।
ਆਪਾਂ ਲੈਂਦੇ, ਆਪਾਂ ਨੇ ਰਹਿਣ ਦੋ, ਰਹਿਣ ਦੋ, ਆਪਾਂ ਲੈਣਾ, ਆਪਾਂ ਲੈਣਾ। ਤੁਸੀਂ ਮੇਰੇ ਵੱਲੋਂ, ਮੇਰੀ ਟੀਮ ਚੋਂ। ਚਿਕ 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 ਚਿਕ। ਨਾਰੀਅਲ ਪਾਣੀ ਪੀਤਾ ਸੀ ਹੈ? ਨਾਰੀਅਲ ਪਾਣੀ ਪੀਤਾ ਸੀ? ਮੰਮਾ ਨੇ ਦਿੱਤਾ ਨਹੀਂ, ਆਪ ਹੀ ਪੀ ਗਏ ਮੋਟੋ ਜੀ। ਮੈਂ ਦੇਖੋ ਕੰਮ ਵੀ ਕਰਨਾ ਜ਼ਰੂਰੀ ਹੈ। ਹੁਣ ਮੈਂ ਬੈਠੂੰਗਾ ਫਾਈਲ ਰੈਡੀ ਕਰਨ ਵਾਸਤੇ। ਫਾਈਲ ਰੈਡੀ ਮਤਲਬ ਡਾਕੂਮੈਂਟਸ ਪ੍ਰਿੰਟ ਕਰਕੇ ਸੈਟਿੰਗ ਜੀ ਕਰਨੀ ਹੈ, ਰੈਡੀ ਕਰਨੀ ਹੈ, ਸਵੇਰੇ ਫੜਾਣੀ ਹੈ ਕਿਸੇ ਨੂੰ, ਉਹ ਕਰ ਲਈਏ। ਤੇ ਬਾਕੀ ਮੈਂ ਕਹਿੰਦਾ ਵੀ ਤੁਸੀਂ ਮੇਰੇ ਨਾਲ ਇੱਕ ਮਿਹਨਤ ਕਰਾ ਲਓ, ਥੋੜਾ ਜਿਹਾ ਹੀ ਕੰਮ ਹੈ, ਮੈਂ ਜ਼ਿਆਦਾ ਨਹੀਂ ਕਰਨੀ ਤਾਂ ਮੈਨੂੰ ਮੇਰਾ ਅੱਧਾ ਕੰਮ ਬਚ ਜਾਊਗਾ। ਹੈ ਤਰਲਾ ਹੀ ਹੈ, ਤਰਲੇ ਮਾਰਨ 'ਚ ਮੈਂ ਐਕਸਪਰਟ ਆ, ਤਰਲਾ ਐਕਸਪਰਟ।
ਕਿਤੇ ਘੁੰਮਣ ਲੈ ਕੇ ਜਾਓਗੇ ਹੁਣ?
ਹੁਣ ਹਾਂ ਲੈ ਜਾਵਾਂਗਾ ਜਿੱਥੇ ਕਹੋਗੇ।
ਨਹੀਂ ਵੈਸੇ ਬਾਹਰਲੇ ਦੇਸ਼।
ਇੱਕ ਫਾਈਲ ਦੇ ਚੱਕਰ 'ਚ ਫੋਰਨ ਕੰਟਰੀ ਨਹੀਂ, ਉਹ ਤਾਂ ਮੈਂ ਜਾਣਾ ਹੀ ਹੈ।
ਮੈਨੂੰ ਤੇ ਬਾਅਦ
ਤੁਸੀਂ ਜਾਣਾ, ਮਤਲਬ ਮੈਂ ਨਾ ਜਾਵਾਂ, ਤੁਸੀਂ ਦੋਨਾਂ ਨੇ ਜਾਣਾ?
ਹਮ ਮੈਂ ਕਿਹਾ ਮੈਨੂੰ ਤੇ ਇਬਾਦਤ ਨੂੰ ਲੈ ਜਾਓ।
ਅੱਛਾ, ਮੈਂ ਕਿਹਾ ਤੇ ਮੈਂ ਨਾ ਜਾਵਾਂ।
ਹੂੰ
ਚਲੀਏ ਆਪਾਂ ਟ੍ਰਿਪ ਤੇ,
ਬੋਰ ਹੋ ਗਈ ਯਾਰ, ਕਦੀ ਆਪਾਂ ਇੰਨਾ ਚਿਰ ਰਹੇ ਨਹੀਂ ਨਾ।
ਬਾਹਲਾ ਚਿਰ ਹੋ ਗਿਆ, ਬਾਹਲਾ ਹੀ ਚਿਰ ਹੋ ਗਿਆ, ਕਿਤੇ ਨਹੀਂ ਜਾ ਪਾ ਰਹੇ।
ਹੁਣ ਬਾਅਦ ਛੇ ਮਹੀਨੇ ਦੀ ਹੋ ਗਈ ਆ।
ਇਬਾਦਤ ਚਲੀਏ ਘੁੰਮਣ ਚਲੀਏ, ਦੱਸੋ ਜਾਣਾ ਘੁੰਮੀ ਕਰਨ ਐਰੋਪਲੇਨ ਤੇ ਹੈ।
ਆਈ ਘੁੰਮੀਏ ਘੁੰਮੀਏ ਕਰਨੀ ਆ ਜੀ।
ਪਹਿਲਾਂ ਮੈਂ ਇੱਕ ਮੇਰੀ ਗੱਲ ਸੁਣ, ਆਪਾਂ ਕਿਤੇ ਸ਼ਾਰਟ ਟ੍ਰਿਪ ਤੇ ਨਾ ਜਾ ਕੇ ਆਈਏ ਵੀ।
ਗਰਮੀ ਬੜੀ ਆ ਇੱਥੇ, ਕਿੱਥੇ ਜਾਵੇ ਬੰਦਾ ਨਾ।
ਨਹੀਂ, short trip by air India ਦੇ ਵਿੱਚ ਹੀ, ਪਤਾ ਕਿਉਂ? ਆਪਾਂ ਨੂੰ ਆਈਡੀਆ ਹੋ ਜਾਏਗਾ ਵੀ ਇਹ ਲੌਂਗ ਜਰਨੀ ਤੇ ਜਾ ਸਕਦੀ ਹੈ ਕਿ ਨਹੀਂ ਜਾ ਸਕਦੀ।
ਹਾਂ, ਆਪਾਂ ਨੂੰ ਇੱਕ ਆਈਡੀਆ।
ਇਹ ਵੀ ਹੈ ਨਾ, ਲੌਂਗ ਜਰਨੀ ਨਾ ਕਰੇ, ਪਰੇਸ਼ਾਨ ਹੋਏ, ਇਹ ਵੀ ਨਹੀਂ ਪਤਾ ਨਾ।
ਪਰੇਸ਼ਾਨ ਤਾਂ ਵੈਸੇ ਬੱਚਾ ਉਦੋਂ ਹੁੰਦਾ ਜਦੋਂ ਜਹਾਜ਼ ਚੜਦਾ ਤੇ ਉਤਰਦਾ ਵਾ, ਕੰਨ ਭਰਦੇ ਆ ਨਾ।
ਉਹ ਉਹਦੇ ਬਰਡਸ ਪਾ ਦਾਂਗੇ, ਹੈਗੇ ਨੇ ਮੇਰੇ ਕੋਲ।
ਹੂੰ, ਡੈਡੀ ਦੀ ਵੀਡੀਓ ਕਾਲ ਆ ਰਹੀ ਆ।
ਕਰ ਲਓ ਪਹਿਲਾਂ ਪਾਪਾ ਨਾਲ ਕਰ ਲਓ ਗੱਲ। ਤੇ ਹੁਣ ਇੱਕ ਡਿਸਾਈਡ ਕਰ ਲਓ ਕਿਹੜੀ ਕੰਟਰੀ ਜਾਣਾ ਹੈ।
ਆਸਟ੍ਰੇਲੀਆ ਨਿਊਜ਼ੀਲੈਂਡ ਦਾ ਟੂਰ। ਦੇਖੋ, ਆਪਾਂ ਹੁਣ ਇਸ ਵਾਰ ਜੋ ਦੱਸਾਂਗੇ ਤਾਂ ਕਲੀਅਰ ਦੱਸਾਂਗੇ ਵੀ ਕਿੱਧਰ ਨਹੀਂ ਜਾ ਰਹੇ। ਇਹ ਨਹੀਂ ਦੱਸਦੇ ਵੀ ਕਿੱਥੇ ਜਾਣਾ ਹੈ, ਪਰ ਕਿੱਥੇ ਨਹੀਂ ਜਾਣਾ ਇਹ ਕਲੀਅਰ ਕਰ ਦਾਂਗੇ। ਆਸਟ੍ਰੇਲੀਆ, ਨਿਊਜ਼ੀਲੈਂਡ
ਉੱਥੇ ਠੰਡ ਬੜੀ ਹੈ ਨਾ।
ਇਹ ਫਿਰ ਇਹ ਚੀਜ਼ ਦੇਖ ਲਓ, ਠੰਡ ਇਸ ਟਾਈਮ ਹੋਣੀ ਇਬਾਦਤ ਕਰਕੇ ਆਪਾਂ ਤਾਂ ਚਲੇ ਜਾਈਏ। ਆਪਾਂ ਤਾਂ ਦੇਖੋ ਚਾਹੁੰਦੇ ਆ ਵੀ ਆਪਾਂ ਇਸ ਵਾਰ ਕਿਤੇ ਠੰਡੇ ਮੁਲਕ ਚਲੀਏ, ਹੈਨਾ?
ਪਰ ਉਹੀ ਹੈ ਨਾ, ਫਿਰ ਟੋਟਲੀ ਆਪੋਜ਼ਿਟ ਵੈਦਰ ਹੋ ਜਾਣਾ ਨਾ ਇਬਾਦਤ ਦਾ।
ਇਬਾਦਤ ਕਰਕੇ, ਇਬਾਦਤ ਇਬਾਦਤ
ਇੱਥੇ ਠੰਡ ਬੜੀ ਔਖੀ ਕੱਢੀ ਆਪਾਂ ਇਹਦੀ।
ਸਹੀ ਗੱਲ, ਇਬਾਦਤ ਨੂੰ ਠੰਡ 'ਚ ਲਿਜਾ ਨਹੀਂ ਸਕਦੇ।
ਓਵੇ ਓਵੇ ਕੀ ਕਰਨ ਡਈ। ਆਏ ਹਾਏ ਆਏ ਹਾਏ ਆਏ ਹਾਏ।
ਜਾਂ ਫਿਰ ਨਾਰਮਲ ਵੈਦਰ ਵਾਲੇ ਇਸ time Canada, America, England, Europe.
America ਕਿੱਥੋਂ ਆ, ਡੇਟਾਂ ਹੀ ਨਹੀਂ ਹੈਗੀਆਂ ਅਮਰੀਕਾ ਦੀਆਂ ਤੇ।
ਅਮਰੀਕਾ ਦੇਖ ਲਓ।
ਜਦੋਂ ਦਾ ਕੋਵਿਡ ਹੋਇਆ ਉਸ ਤੋਂ ਬਾਅਦ ਅਮਰੀਕਾ ਸੈੱਟ ਨਹੀਂ ਹੋਇਆ ਨਾ ਉਹਦੇ ਡੇਟਾ ਡੂਟਾ।
ਦੇਖੋ, ਮੈਂ ਜਦ ਕਿ ਅਮਰੀਕਾ ਦਾ ਕੰਮ ਕਰਦਾ, ਲੋਕਾਂ ਨੂੰ ਵੀਜ਼ੇ ਲਵਾ ਕੇ ਦਿੰਦਾ ਅਮਰੀਕਾ ਦੇ, ਡੇਟਾਂ ਚੱਕ ਕੇ ਦਿੰਦਾ, ਬਟ ਡੇਟ ਇੰਨੀ ਮਹਿੰਗੀ ਪੈਂਦੀ ਹੈ, ਮੈਨੂੰ ਵੀ ਬੜੀ ਮਹਿੰਗੀ ਪੈਂਦੀ ਹੈ ਜੇ ਮੈਂ ਆਪਣੇ ਵਾਸਤੇ ਡੇਟ ਚੱਕਣੀ ਅਮਰੀਕਾ ਦੀ। ਹੁਣ ਅਸੀਂ ਤਿੰਨ ਜਣੇ ਆ, ਮੈਂ, ਕਿਰਨ ਤੇ ਇਬਾਦਤ। ਜੇ ਤਿੰਨ ਜਣੇ ਅਸੀਂ ਹੁਣ ਅਮਰੀਕਾ ਦੀ ਡੇਟ ਚੱਕਾਂਗੇ ਤਾਂ ਤਕਰੀਬਨ ਤਕਰੀਬਨ ਸਾਨੂੰ ਖਾਸਾ ਪੈਸਾ, ਫੀਸਾਂ ਤੋਂ ਇਲਾਵਾ ਬਹੁਤ ਪੈਸਾ ਲੱਗ ਜਾਣਾ ਹੈ। ਇਸ ਕਰਕੇ ਮੈਂ ਯਾਰ ਆਪਾਂ ਇੱਕ ਹੋਰ ਕੰਮ ਕਰਦੇ ਆ, ਜਾਂ ਤਾਂ ਡੇਟ ਲੈ ਕੇ ਰੱਖ ਲੈਂਦੇ ਆ ਨੋਰਮਲ ਰੂਟੀਨ 'ਚ।
ਹੂੰ ਹੂੰ
ਬੈਸਟ ਆਪਸ਼ਨ ਆਹੀ ਹੈਗੀ ਨਾ। ਮੈਂ ਤੁਹਾਨੂੰ ਸਹੀ ਦੱਸ, ਆਪਾਂ ਡੇਟ ਲੈ ਕੇ ਆਪਾਂ ਕਿਹੜਾ ਹੁਣੀ ਜਾਣਾ ਫਿਰ ਅਮਰੀਕਾ, ਜਦੋਂ ਆਏਗੀ ਡੇਟ ਉਦੋਂ ਚਲੇ ਜਾਵਾਂਗੇ।
ਸਹੀ ਗੱਲ ਆ।
ਆਹ ਆਪਸ਼ਨ ਕਰ ਲੈਣਾ, ਡੇਟ ਲੈ ਕੇ ਰੱਖ ਦੇਣਾ, ਭੁੱਲ ਜਾਂਦੇ ਆ, ਹਨਾ?
ਬਿਲਕੁਲ। ਹੋਰ।
ਬੈਸਟ ਹੈ ਨਾ ਚੀਜ਼।
ਹੂੰ
ਦੂਸਰੀ ਇੱਕ ਚੀਜ਼ ਇਹ ਹੈ ਕਿ ਆਪਣਾ ਰੱਬ ਤੁਹਾਡਾ ਭਲਾ ਕਰੇ, ਜਾਂ ਚਲਦੇ ਆ, ਮੁਲਕ ਬਚੇ ਕਿਹੜੇ? ਕੈਨੇਡਾ। ਕੈਨੇਡਾ ਦੀ ਟਿਕਟ ਬਹੁਤ ਮਹਿੰਗੀ ਆ ਰਹੀ ਹੈ, ਠੀਕ ਹੈ। ਆਸਟ੍ਰੇਲੀਆ, ਨਿਊਜ਼ੀਲੈਂਡ ਠੰਡ ਬਹੁਤ ਪੈ ਰਹੀ ਹੈ।
ਹੂੰ
ਜਾਂ ਚਲਦੇ ਆ ਇਜਿਪਟ ਚਲਦੇ ਆ ਜਾਂ ਜਾਰਡਨ ਵਗੈਰਾ ਚਲਦੇ ਆ।
ਕੈਨੇਡਾ ਵੀ ਤਾਂ ਬੜੀ ਗੰਦੀ ਗਰਮੀ ਪੈਂਦੀ ਉੱਥੇ ਵੀ।
ਕੈਨੇਡਾ ਨਹੀਂ, ਗਰਮੀ ਪੈਂਦੀ ਹੈ ਪਰ ਇੰਡੀਆ ਵਰਗੇ ਹੀ ਟੈਂਪਰੇਚਰ ਹੈ, ਇੰਡੀਆ ਵਰਗੇ ਹੀ ਮਾਹੌਲ ਹੈ ਉੱਥੇ।
ਹੂੰ ਪਰ ਉਹੀ ਨਾ। ਹੂੰ
ਤੇ ਕੈਨੇਡਾ ਦੀ ਟਿਕਟ ਬਹੁਤ ਮਹਿੰਗੀ ਹੈ ਜੀ। ਜੇ ਜਿਸ ਜਦੋਂ ਅਮਰੀਕਾ ਜਾਵਾਂਗੇ ਉਦੋਂ ਹੀ ਕੈਨੇਡਾ ਜਾਵਾਂਗੇ, ਕਿਉਂਕਿ ਉਹਦੇ ਨਾਲ ਮਿਕਸ ਜਿਹਾ ਹੋ ਜਾਏਗਾ ਨਾ ਸਿਸਟਮ। ਅਮਰੀਕਾ ਜਾ ਵੜਾਂਗੇ, ਉਧਰੋਂ ਕੈਨੇਡਾ ਵੜ ਜਾਵਾਂਗੇ, ਅਮਰੀਕਾ ਟਿਕਟ ਸਸਤੀ ਹੈ।
ਹਾਂ
ਸੋ ਕੈਨੇਡਾ ਭੁੱਲ ਜਾਓ। ਹੁਣ ਆਪਣੇ ਕੋਲ ਬਚੀਆਂ ਨੇ ਦੋ ਤਿੰਨ ਆਪਸ਼ਨਾਂ।
ਹੂੰ
ਇਜਿਪਟ ਬਚੇ ਹੈ, ਆਇਰਲੈਂਡ ਬਚੇ ਹੈ, ਸਕਾਟਲੈਂਡ ਬਚੇ ਨੇ, ਇੱਧਰ ਪਰਲੀ ਸਾਈਡ ਨਹੀਂ ਗਏ, ਔਰ ਦੂਸਰੇ ਨੰਬਰ ਤੇ ਜਾਰਡਨ ਹੋਰ ਵਾਲੇ ਹਿੱਸੇ ਵੀ ਬਚੇ ਹੋਏ ਨੇ।
ਹੂੰ ਯੂਕੇ ਯੂਕੇ ਦਾ ਮੇਰਾ ਦੁਬਾਰਾ ਜਾਣ ਨੂੰ ਮਨ ਕਰਦਾ ਮੈਨੂੰ ਯੂਕੇ ਇੰਨਾ ਪਸੰਦ।
ਯਾ ਯਾਰ ਯੂਕੇ ਦਾ ਮੇਰਾ ਵੀ ਮਨ ਕਰਦਾ ਦੁਬਾਰਾ ਜਾਣ ਨੂੰ।
ਮੈਂ ਮੈਨੂੰ ਮੈਂ ਯੂਕੇ ਦੀ ਫੈਨ ਆ।
ਚਲ ਦੇਖਦੇ ਆ। ਇਹ ਸ਼ੋਰ ਹੈ ਵੀ ਇਹਨਾਂ ਨੂੰ ਲੈ ਕੇ ਜਾਣਾ ਘੁਮਾਉਣ ਵਾਸਤੇ ਤੁਹਾਨੂੰ ਨਾ, ਮੈਂ ਵੀ ਘੁੰਮਾਂਗਾ, ਪਰ ਕਦੋਂ ਇਹ ਦਾ ਹਾਲੇ ਸ਼ੋਰਟੀ ਨਹੀਂ, ਪਹਿਲਾਂ ਕੰਮ ਕਰ ਲਈਏ।
ਹੂੰ
ਹੁਣ ਤੁਸੀਂ ਐਂ ਕਰੋ, ਜੇ ਫ੍ਰੀ ਹੋ ਗਿਆ ਆਪਾਂ ਦੋ ਮਿੰਟ ਲਾਵਾਂਗੇ, ਫਾਈਲ ਬਣਾ ਕੇ ਆਪਾਂ ਆ ਜਾਂਦੇ ਆ।
ਮੈਂ ਬਾਅਦ ਦੇ ਚੇਂਜ ਵਗੈਰਾ ਕਰਦਾ ਪਹਿਲਾਂ ਨਾ ਥੋੜਾ ਜਿਹਾ, ਫਿਰ ਇਹਨੇ ਸੌਣ ਵਾਲੀ ਬਣ ਜਾਊਗੀ।
ਇਬਾਦਤ ਛੋ ਜਾ ਮੇਰਾ ਪੁੱਤ, ਛੋ ਜਾ, ਛੋ ਜਾ, ਮੂਲ ਬਰੇ ਤੇਰਾ
ਵੇਖੀ ਕਰੀ
ਹੈ।
ਆਪੇ ਛੰਛਨ ਕਰਦੀ ਹੈ।
ਥੋੜਾ ਚਮਕਾ ਲੈਂਦੇ, ਫਿਰ ਮੂੰਹ ਚਮਕਾ ਪਾ ਲੈਂਦੀ ਹੈ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਅੱਛੀ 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 ਅੱਛੀ
ਇਹਨੂੰ ਮਜ਼ਾ ਆਉਂਦਾ ਛਣਕਾ ਕੇ ਨਾ।
ਹਾਂ, ਦੇ ਮੂੰਹ ਤੇ ਨਾ ਮਾਰ ਲੈ ਕਿਤੇ ਇਹ।
ਨਹੀਂ, ਆਪਣੇ ਮੂੰਹ ਤੇ ਨਹੀਂ ਮਾਰਦੀ ਇਹ।
ਇਹ ਬੜੀ ਤੇਜ਼ ਹੈ, ਇਹਨੂੰ ਪਤਾ ਹੈ ਨਾ ਵੀ ਮੇਰੇ ਸੱਟ ਵੱਜਦੀ ਹੈ। ਵਾਹ, ਵਾਲ ਵੂਲ ਪੱਟ ਲੈਂਦੀ ਆਪਣੇ ਮੈਨੂੰ। ਵਾਲ ਪੱਟੀ ਜਾਏਗੀ, ਆਪੇ ਰੋਈ ਜਾਏਗੀ, ਫਿਰ ਇਹਦਾ ਛਡਾਉਂਦੇ ਆ ਵੀ ਛੱਡ ਹੈ ਨਾ ਵੀ ਵਾਲ ਕਾਹਨੂੰ, ਆਪੇ ਪੱਟ ਕੇ ਘੁੱਟ ਕੇ ਹੋਰ ਜ਼ੋਰ ਲਾ ਕੇ ਪੱਟੇਗੀ।
ਜਦੋਂ ਇਹਨੂੰ ਨੀਂਦ ਆਉਂਦੀ ਨਾ, ਉਦੋਂ ਵਾਲ ਪੱਟਦੀ, ਉਦਾਂ ਨਹੀਂ ਪੱਟਦੀ।
ਵਾਲ ਪੱਟਣ ਲੱਗ ਜੀ, ਫਿਰ ਰੋਣ ਲੱਗ ਜੀ।
ਹਮ।
ਪਰ ਛਡਾਉਂਦੇ ਆ ਜੀ ਵਾਲ ਵੀ ਛੱਡ ਦੇ, ਵੀ ਤੂੰ ਆਪ ਹੀ ਪੱਟੀ ਜਾਂਦੀ ਹੈ।
ਚਲੋ ਮੈਂ ਚੇਂਜ ਕਰਾਂ ਛਿੱਪੇ ਦਾ, ਠੀਕ ਹੈ।
ਕਰ ਲਓ ਫਟਾਫਟ ਤੇ ਤੁਹਾਨੂੰ ਮਿਲਦਾ ਦੋਸਤੋ ਕੱਲ। ਬਸ ਹਾਲੇ ਥੋੜਾ ਜਿਹਾ ਉਲਝੇ ਪਿਆ ਦੁਨੀਆਦਾਰੀ ਦੇ ਵਿੱਚ, ਤੇ ਆਪਾਂ ਛੋਟੀ ਛੋਟੀ ਵੀਡੀਓਜ਼ ਬਣਾਉਣੀਆਂ, ਜਿਹੜੀਆਂ ਸ਼ਾਰਟ ਵੀਡੀਓਜ਼ ਨੂੰ, ਵੈਬ ਸੀਰੀਜ਼ ਜਿਹੜੀ ਬਣਾਉਣੀ ਸੀ, ਉਹ ਤੁਹਾਨੂੰ ਪਤਾ ਥੋੜੀ ਗਰਮੀ ਕਰਕੇ ਰੁਕ ਗਿਆ, ਕਿਉਂਕਿ ਆਊਟਡੋਰ ਵੀ ਸ਼ੂਟ ਹੈਗਾ, ਕਿੱਥੇ ਕਰ ਪਾਵਾਂਗੇ ਇੰਨੀ ਗਰਮੀ ਦੇ ਵਿੱਚ, ਥੋੜਾ ਉਹਦੇ ਕਰਕੇ ਰੁਕ ਗਿਆ।
ਹੂੰ, ਸਹੀ ਗੱਲ ਆ, ਬਾਹਰ ਨਹੀਂ ਜਾ ਪਾਉਂਦੇ ਨਾ। ਹੂੰ
ਘਰੇ ਇਹ ਛੋਟੀ ਛੋਟੀ ਵੀਡੀਓਜ਼ ਕਲਿੱਪ ਬਣਾਉਣੀਆਂ ਸ਼ੁਰੂ ਕਰ ਦੇਂਗੇ। ਦੋ ਚਾਰ ਦਿਨ ਤੱਕ ਕਿਰਨ ਵੀ ਬਿਮਾਰ ਸੀ ਤੇ ਮੈਂ ਵੀ ਬਹੁਤ ਬਿਜ਼ੀ ਸੀ, ਪਰ ਬਣਾਈਆਂ ਨਹੀਂ। ਹੁਣ ਛੋਟੀ ਛੋਟੀ ਕਲਿੱਪਸ ਬਣਾਉਣੀਆਂ ਸ਼ੁਰੂ ਕਰਦੇ ਹਾਂ ਤਾਂ ਕਿ ਇੰਜੋਏ ਵੀ ਹੁੰਦਾ ਰਹੇਗਾ, ਫਨੀ ਵੀਡੀਓਜ਼।
ਹੂੰ ਹੂੰ।
ਦਿਓ ਸਾਨੂੰ ਇਜਾਜ਼ਤ, ਮਿਲਦੇ ਕੱਲ।
Bye bye.